ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕੁਛ ਕੀ।
ਹਾਂਜੀ ਮਿੱਤਰੋ, ਗੁਰਦੁਆਰਾ ਸਾਹਿਬ ਵਿੱਚ ਆ ਜੋ ਦਰਖਤ ਤੁਹਾਨੂੰ ਸਾਹਮਣੇ ਦਿਖ ਰਿਹਾ ਵਾ, ਇਹ ਬਾਬਾ ਮੋਹਨ ਸਿੰਘ ਦੀ ਯਾਦ ਵਿੱਚ ਵਾ, ਕਿਉਂਕਿ ਜਦੋਂ Hemkund sahib ਦੀ ਯਾਤਰਾ ਵਾਸਤੇ ਪਹਿਲਾਂ ਉਹ ਆਉਂਦੇ ਰਹੇ ਨੇ ਤੇ ਉਹਨਾਂ ਗੁਰਦੁਆਰਾ ਦਿਨੇ ਜਾ ਕੇ ਉੱਥੇ ਲੱਭਣਾ ਤੇ ਸ਼ਾਮ ਨੂੰ ਇੱਥੇ ਆ ਕੇ ਇਹਦੇ ਥੱਲੇ ਦਰਖਤ ਵਿੱਚ ਰਹਿਣਾ। ਤੇ ਇਹ ਦਰਖਤ ਗੁਰਦੁਆਰਾ Govind dham ਵਿੱਚ ਚੈੱਕ ਕਰੋ। ਤੇ ਬਾਕੀ ਸੰਗਤ ਇੱਥੇ ਬਹੁਤ ਆ ਤੇ ਸੰਗਤ ਸਾਰੀ ਇੱਥੇ ਹੀ ਹਾਲ ਵਿੱਚ ਹੀ ਪਈ ਆ ਥੱਲੇ। ਹਾਂਜੀ ਮਿੱਤਰੋ, ਕਰੋ ਗੁਰਦੁਆਰਾ Govind dham ਦਰਬਾਰ ਸਾਹਿਬ ਦੇ ਦਰਸ਼ਨ। ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ? ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਹੈਗੀ ਗਿਆਰਾਂ ਤਰੀਕ, ਸਮਾਂ ਚਾਰ ਵਜੇ ਦਾ ਤੇ ਆਪਾਂ ਇਸ ਟਾਈਮ Govind dham ਆ ਤੇ ਚਾਹ ਪੀਣ ਦੀ ਲਾਈਨ ਵਿੱਚ ਲੱਗੇ ਆ ਤੇ ਚਾਹ ਪੀ ਕੇ ਯਾਤਰਾ ਸਟਾਰਟ ਕਰਦੇ ਆ ਜੀ। ਭੀੜ ਬਹੁਤ ਹੀ ਜ਼ਿਆਦਾ ਵਾ, ਦੇਖੋ ਤੁਸੀਂ, ਆਹ ਸਾਰੀ ਸੰਗਤ ਉੱਪਰ ਗੁਰਦੁਆਰਾ Hemkund sahib ਜਾਣ ਵਾਲੀ ਆ। ਚਾਹ ਪੀ ਕੇ ਆਪਾਂ ਯਾਤਰਾ ਸਟਾਰਟ ਕਰਦੇ ਹਾਂ। ਹਾਂਜੀ ਮਿੱਤਰੋ, ਆਪਣਾ ਯਾਤਰਾ ਸਟਾਰਟ ਕਰ ਦਿੱਤੀ ਹੋਈ ਹੈ। ਇੱਧਰ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈ ਕੇ ਆਪਾਂ ਯਾਤਰਾ ਸਟਾਰਟ ਕਰ ਦਿੱਤੀ ਹੋਈ ਹੈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹਾਂਜੀ ਸੰਗਤੋ, ਸਮਾਂ ਇਸ ਟਾਈਮ ਪੰਜ ਵੱਜ ਚੁੱਕੇ ਆ ਤੇ ਆਪਾਂ Hemkund sahib ਦੀ ਯਾਤਰਾ ਸਟਾਰਟ ਕਰਤੀ ਆ ਸਾਢੇ ਚਾਰ ਵਜੇ। ਸਾਨੂੰ ਅੱਧਾ ਘੰਟਾ ਚੱਲਦਿਆਂ ਨੂੰ ਹੋ ਗਿਆ ਵਾ। ਸੰਗਤ ਬਹੁਤ ਹੀ ਜ਼ਿਆਦਾ ਵਾ। ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤਾਂ ਅੱਜ ਦਾ ਵਲੌਗ ਬਹੁਤ ਹੀ ਸਪੈਸ਼ਲ ਹੋਣ ਵਾਲਾ ਹੈ। ਅੱਜ ਆਪਾਂ ਯਾਤਰਾ ਕਰ ਰਹੇ ਹਾਂ ਸ਼੍ਰੀ Hemkund sahib ਦੀ ਲਾਸਟ ਛੇ ਕਿਲੋਮੀਟਰ ਵਾਲੀ ਚੜ੍ਹਾਈ, ਜਿੱਥੇ ਤੁਹਾਨੂੰ ਪਤਾ ਸਾਰਿਆਂ ਤੋਂ ਜ਼ਿਆਦਾ ਜ਼ੋਰ ਲੱਗਦਾ ਹੈ। ਤੇ ਆਪਣੇ ਨਾਲ ਵੀਰ ਹੋਣੀ ਇਹ ਜੰਮੂ ਕਠੂਆ ਤੋਂ ਨੇ, ਜੋ ਤੋਂ ਆਪਣੇ ਨਾਲ ਕੱਲ੍ਹ ਦੇ ਨਾਲ ਹੀ ਨੇ। ਹੁਣ ਆਪਾਂ ਯਾਤਰਾ ਕਰ ਰਹੀ ਹੈ ਸਟਾਰਟ, ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਬਰਫ਼ ਦੇ ਨਜ਼ਾਰੇ ਵੀ ਵਿਖਾਉਂਦੇ ਆ। ਤੇ ਵਲੌਗ ਵਿੱਚ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਨਾਲ ਦੀ ਨਾਲ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਇੱਕ ਕਮੈਂਟ ਵੀ ਕਰ ਦਿਓ।
ਅਰਮਨ।
ਤੇ ਹਾਂਜੀ ਸੰਗਤ ਜੀ, ਸਾਨੂੰ ਆਹ ਵੀਰ ਮਿਲਿਆ ਵਾ ਜੱਗਾ ਗੁਰਦਾਸਪੁਰ ਤੋਂ, ਇਹਨਾਂ ਦਾ ਚੈਨਲ ਆ ਤੇ ਇਹ ਵੀ ਇੱਧਰ ਆਪਣੇ YouTube ਵਾਸਤੇ ਵਲੌਗ ਕਰ ਰਹੇ ਨੇ। ਤੇ ਸੰਗਤ ਬਹੁਤ ਹੀ ਜ਼ਿਆਦਾ, ਭੀੜ ਬਹੁਤ ਜ਼ਿਆਦਾ। ਤੇ ਇੱਧਰ ਵੇਖੋ, ਅੱਧੀ ਸੰਗਤ ਸ਼ਾਰਟਕਟ ਲੈ ਰਹੀ ਹੈ, ਪਰ ਰਿਸਕ ਪੂਰਾ ਇਹਦੇ ਵਿੱਚ। ਤਾਂ ਹਾਂਜੀ ਸੰਗਤ ਜੀ, ਆਪਾਂ ਤਿੰਨ ਕਿਲੋਮੀਟਰ ਦੀ ਚੜ੍ਹਾਈ ਕਰਕੇ ਆ ਗਏ ਆ ਤੇ ਇਸ ਤੋਂ ਅੱਗੇ ਰਸਤਾ ਤਿੰਨ ਕਿਲੋਮੀਟਰ ਰਹਿ ਚੁੱਕਾ ਵਾ। ਸੰਗਤ ਹੁੰਮ ਹੁਮਾ ਕੇ ਗੁਰਦੁਆਰਾ Hemkund sahib ਨੂੰ ਜਾ ਰਹੀ ਆ ਤੇ ਇੱਥੇ ਆਪਾਂ ਥੋੜਾ ਟਾਈਮ ਰੈਸਟ ਕਰਕੇ ਫਿਰ ਆਪਾਂ ਵੀ ਅੱਗੇ ਚੜ੍ਹਾਈ ਕਰਾਂਗੇ। ਇੱਧਰ ਗੁਰਦੁਆਰਾ Hemkund sahib ਆ ਪਹਾੜਾਂ ਦੇ ਬੈਕ ਸਾਈਡ।
ਹਾਂਜੀ ਸੰਗਤੋ, ਆਪਾਂ ਫਿਰ ਚੜ੍ਹਾਈ ਕਰਦੇ ਹੋਏ ਸੰਗਤਾਂ ਨਾਲ, ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤਾਂ ਹਾਂਜੀ ਸੰਗਤੋ, ਇੱਕ ਸਾਰੇ ਹੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜਿੰਨੀ ਵੀ ਸੰਗਤ Hemkund sahib ਆ ਰਹੀ ਆ, ਉਹ ਘੋੜਾ ਨਾ ਕੀਤਾ ਜਾਵੇ। ਤੁਹਾਨੂੰ ਪਤਾ ਘੋੜਿਆਂ ਦਾ ਵੀ ਬਹੁਤ ਔਖਾ ਹੁੰਦਾ ਵਾ। ਜਿਹੜਾ ਬੰਦਾ ਘਰੋਂ ਆ ਸਕਦਾ ਵਾ ਯਾਤਰਾ ਕਰਨ ਇੰਨੀ ਦੂਰ, ਤੇ ਉਹ ਇੱਥੇ ਆ ਕੇ ਘੋੜੇ ਨੂੰ ਨਾ ਕੀਤਾ ਜਾਵੇ। ਇਹਦੇ ਵਿੱਚ ਤੁਹਾਡਾ ਆਪਣਾ ਵੀ ਰਿਸਕ ਹੈ, ਘੋੜੇ ਦਾ ਕੋਈ ਪਤਾ ਨਹੀਂ ਪਹਾੜੀ ਵੱਲ ਨੂੰ ਕਿੱਧਰ ਨੂੰ ਹੋ ਜਾਣਾ ਵਾ। ਤੇ ਬਾਕੀ ਸਾਰੀ ਸੰਗਤ ਨੂੰ ਇਹ ਬੇਨਤੀ ਆ ਕਿ ਜੇ ਪੈਦਲ ਯਾਤਰਾ ਕਰਨ ਆਏ ਹੋ ਤਾਂ ਤੁਰ ਕੇ ਉੱਤੇ ਗੁਰਦੁਆਰਾ ਸਾਹਿਬ ਤੱਕ ਯਾਤਰਾ ਕਰੋ। ਤਾਂ ਹਾਂਜੀ ਸੰਗਤੋ, ਆਪਾਂ ਗੁਰਦੁਆਰਾ ਸਾਹਿਬ ਤੋਂ ਢਾਈ ਕਿਲੋਮੀਟਰ ਪਿੱਛੇ ਆ ਤੇ ਇੱਥੋਂ ਅੱਗੇ ਗਲੇਸ਼ੀਅਰ ਦਾ ਰਸਤਾ ਸ਼ੁਰੂ ਹੋ ਜਾਂਦਾ ਵਾ ਅੱਧੇ ਕਿਲੋਮੀਟਰ ਤੋਂ ਬਾਅਦ।
ਵਧੀਆ ਵਧੀਆ, ਆਵਾਜ਼ ਆਉਂਦੀ ਹੈ ਬੀਬੀ? ਹਾਂ ਹਾਂ, ਵਧੀਆ।
ਹਾਂਜੀ ਸੰਗਤੋ, ਆਪਾਂ ਗਲੇਸ਼ੀਅਰ ਤੋਂ ਬਸ ਕੁਝ ਕੁ ਮੀਟਰ ਆਪਾਂ ਦੂਰ ਆ ਤੇ ਗਲੇਸ਼ੀਅਰ ਆਉਣ ਵਾਲਾ ਵਾ। ਤੇ ਇੱਧਰ ਸੰਗਤ ਚੜ੍ਹ ਰਹੀ ਹੈ ਚੜਾਈਆਂ ਸ਼ਾਰਟਕਟ, ਤੇ ਸਾਹਮਣੇ ਝਰਨੇ ਵਗਦੇ ਹੋਏ Hemkund sahib ਦੇ ਰਸਤੇ ਜਾਂਦੀ ਸੰਗਤ। ਉੱਪਰ ਉਹ ਨਿਸ਼ਾਨ ਸਾਹਿਬ ਦਿਸ ਰਿਹਾ ਵਾ ਗੁਰਦੁਆਰੇ ਦਾ। ਤਾਂ ਹਾਂਜੀ ਸੰਗਤੋ, ਇੱਥੇ ਪਾਣੀ ਵਾਲਾ ਰਸਤਾ ਸ਼ੁਰੂ ਹੋ ਚੁੱਕਾ ਵਾ ਤੇ ਬੂਟਾਂ ਦੇ ਵਿੱਚ ਪਾਣੀ ਥੋੜਾ ਥੋੜਾ ਪੈ ਚੁੱਕਾ ਵਾ। ਤੇ ਬਾਕੀ ਸੰਗਤ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਚੜ੍ਹਾਈ ਚੜ੍ਹ ਰਹੀ ਆ ਤੇ ਸਾਹਮਣੇ ਗਲੇਸ਼ੀਅਰ। ਹੋਰ ਬਾਬਾ ਜੀ, ਕੀ ਹਾਲ ਜੀ?
ਠੀਕ ਹੋ?
ਚੜ੍ਹ ਰਹੇ ਹੋ ਚੜ੍ਹਾਈ?
ਹਾਂਜੀ ਹਾਂਜੀ।
ਯਾਰ ਬੂਟ ਉਤਾਰ ਕੇ ਪੈਰ ਗਿੱਲੇ ਕਰਨਾ।
ਆ ਗਏ, ਆ ਗਏ ਬਸ।
ਆਹ ਸਾਹਮਣੇ ਗਲੇਸ਼ੀਅਰ ਜੰਮੀ ਹੋਈ ਰਸਤੇ ਵਿੱਚ, ਪਾਣੀ ਦਾ ਕਾਰਨ ਇਹੀ ਹੈ, ਇਹਦੇ ਵਿੱਚੋਂ ਪਾਣੀ ਖੁਰ ਖੁਰ ਕੇ ਰਸਤੇ ਵਿੱਚ ਆ ਰਿਹਾ ਵਾ। ਤੇ ਬਾਕੀ ਸੰਗਤ ਵਿੱਚ ਪੂਰਾ ਉਤਸ਼ਾਹ ਵਾ। ਬੋਲੇ ਸੋ ਨਿਹਾਲ। ਹੋਰ ਭਾਜੀ ਠੀਕ ਹੋ?
ਵਧੀਆ ਜੀ ਵਧੀਆ।
ਯਾਤਰਾ ਕਿਵੇਂ ਦੀ ਫਿਰ ਚੱਲ ਰਹੀ ਹੈ?
ਵਧੀਆ ਜੀ ਵਧੀਆ ਪੂਰੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਬਾਬੇ ਦਾ ਨਾਮ ਲੈ ਕੇ ਚੱਲੀ ਜਾ ਭਾਈ, ਸੁੱਖ ਚੜਾਈ।
ਠੀਕ ਆ ਜੀ। ਜੀ ਸੰਗਤੋਂ ਆਹ ਵੇਖੋ, ਨਿੱਕੇ ਨਿੱਕੇ ਬੱਚੇ Hemkund sahib ਪਹੁੰਚੇ ਯਾਤਰਾ ਦੇ ਵਿੱਚ। ਬੱਚੇ ਬੈਠਦੇ ਨਹੀਂ ਪਏ ਇਹਦੇ ਵਿੱਚ, ਪਰ ਬਦੋ ਬਦੀ ਮਾਂ ਪਿਓ ਵੱਲੋਂ ਬਿਠਾਇਆ ਜਾ ਰਿਹਾ ਵਾ। ਹਾਂਜੀ ਜੀ ਸੰਗਤ ਜੀ, ਆ ਵੇਖੋ ਰਸਤੇ ਵਿੱਚ ਲੋਕੇਸ਼ਨ, ਬਹੁਤ ਹੀ ਸੋਹਣੀ ਲੋਕੇਸ਼ਨ। ਤਾਂ ਹਾਂਜੀ ਸੰਗਤ ਜੀ, ਆਪਾਂ ਇੱਥੇ ਗਲੇਸ਼ੀਅਰ ਤੋਂ ਅੱਗੇ ਪੌੜੀਆਂ ਵਾਲੇ ਰਸਤੇ ਦੇ ਲਾਗੇ ਪਹੁੰਚੇ ਆ। ਤੇ ਇੱਥੋਂ ਦੋ ਰਸਤੇ ਜਾਂਦੇ ਹਨ, ਇੱਕ ਤੇ ਉਹ ਰਸਤਾ ਜਾਂਦਾ ਸਾਹਮਣੇ ਜੋ ਕਿ ਡੇਢ ਕਿਲੋਮੀਟਰ ਦਾ ਰਸਤਾ ਹੈ, ਉੱਪਰ ਇਹ ਵੀ ਜਾਂਦਾ, ਤੇ ਇੱਕ ਆਹ ਪੌੜੀਆਂ ਵਾਲਾ ਰਸਤਾ। ਇੱਥੇ ਪੰਜ ਸੌ ਤੋਂ ਪਲੱਸ ਪੌੜੀਆਂ, ਪਰ ਇੱਧਰ ਜ਼ੋਰ ਜ਼ਿਆਦਾ ਲੱਗਦਾ ਵਾ। ਤੇ ਆਪਾਂ ਤਾਂ ਪੌੜੀਆਂ ਵਾਲਾ ਰਸਤਾ ਲਿਆ ਵਾ, ਤੇ ਬਾਕੀ ਤੁਹਾਡੀ ਮਰਜ਼ੀ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਤੇ ਰਸਤਾ ਬਹੁਤ ਵਧੀਆ, ਐਤਕੀ ਬਰਫ਼ ਨਹੀਂ ਹੈ, ਜਿਸ ਵੀ ਸੰਗਤ ਨੇ ਆਉਣਾ ਵਾ ਆ ਸਕਦਾ ਵਾ। ਤੇ ਮੌਸਮ ਇੱਧਰ ਦਾ ਵਧੀਆ ਵਾ ਤੇ ਨੈਟਵਰਕ ਬਹੁਤ ਘੱਟ ਹੈ ਇੱਧਰ, ਜੀਓ ਦਾ ਵੀ ਨੈਟਵਰਕ ਹੈ ਨਹੀਂ ਹੈ। ਤੇ ਬਾਕੀ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਾਉਂਦੇ ਆ। ਤਾਂ ਆਪਾਂ ਉੱਪਰ ਜਾਣਾ ਵਾ।
ਤਾਂ ਹਾਂਜੀ ਸੰਗਤੋ, ਹੌਲੀ ਹੌਲੀ ਪੌੜੀਆਂ ਚੜ੍ਹਦੇ ਹੋਏ ਇੱਧਰ ਸੰਗਤਾਂ ਵੀ ਡਟ ਕੇ ਕਰ ਰਹੀਆਂ ਕੋਸ਼ਿਸ਼ ਤੇ ਪਹੁੰਚਦੇ ਹਾਂ ਉੱਪਰ ਗੁਰਦੁਆਰਾ ਸਾਹਿਬ ਵੱਲ। ਤੇ ਧੁੱਪ ਐਂ ਵਧੀਆ ਲੱਗੀ ਆ, ਮੌਸਮ ਪੂਰਾ ਅੱਜ ਸਾਫ਼ ਆ। ਤੇ ਇੱਧਰ ਆ ਵੀਰ ਹੁਣੀ ਵੀ ਕਰਦੇ ਪਏ ਰੈਸਟ। ਭਾਜੀ, ਯਾਤਰਾ ਠੀਕ ਚੱਲ ਰਹੀ ਆ?
ਬਹੁਤ ਵਧੀਆ। ਇਹ ਕੀ ਗਿਆ ਝੋਟੇ ਜਾਂਦੇ।
ਤਾਂ ਹਾਂਜੀ ਸੰਗਤ ਜੀ, ਇੱਥੋਂ ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ ਵਾ। ਵੱਧ ਤੋਂ ਵੱਧ ਪੰਦਰਾਂ ਜਾਂ ਵੀਹ ਮਿੰਟ ਲੱਗਣਗੇ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਤੁਸੀਂ ਯਾਤਰਾ ਕਰ ਰਹੇ ਕਿ ਚੱਲੇ ਜੇ?
ਇਹ ਚੱਲੇ ਜੇ ਭਾਜੀ।
ਕਿੱਦਾਂ ਦਾ ਰਿਹਾ ਰਸਤਾ?
ਬਹੁਤ ਸਿਰਾ ਭਾਜੀ, ਬਹੁਤ ਨਜ਼ਾਰਾ ਆਇਆ।
ਠੀਕ ਆ ਜੀ। ਉਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦਿਖ ਰਿਹਾ ਵਾ। ਇੱਧਰ ਪਹਾੜਾਂ ਦਾ ਵਿਊ। ਤਾਂ ਹਾਂਜੀ ਸੰਗਤੋ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ worldhighest gurudwara Hemkunt Sahib ਤੇ ਕਰੋ ਦਰਸ਼ਨ ਤੁਸੀਂ ਵੀ।
ਚਾਕਰ ਲਗੇ
ਬੋਲੇ ਸੋ ਨਿਹਾਲ।
ਗੱਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਥ। ਆਪ ਗਵਾਏ ਸੇਵਾ ਕਰੇ ਤਾਂ ਵਿੱਚ ਪਾਏ ਮਾਨ।
ਵਾਹਿਗੁਰੂ।
ਨਾਨਕ ਜਿਸ ਨੂੰ ਲਗਾ ਤਿਸ ਮਿਲੈ, ਲਗਾ ਸੋ ਪ੍ਰਵਾਨ ਹੁੰਦਾ ਦੂਜਾ। ਜੋ ਜੀ ਹੋਇ ਸੋ ਦੁਖ ਵੈ ਮੁਖ
ਪਹਿਲਾ ਨਜ਼ਾਰਾ ਗੋਬਿੰਦ Hemkund sahib ਦਾ। ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ Hemkund sahib. ਤੇ ਵੀਡੀਓ ਵਿੱਚ ਅੱਗੇ ਦੇਖੋ ਤੁਸੀਂ, ਅੱਗੋਂ ਤੁਹਾਨੂੰ ਜਾ ਕੇ ਦਿਖਾਉਂਦੇ ਆ ਸਰੋਵਰ ਸਾਹਿਬ ਤੇ ਲਕਸ਼ਮਣ ਮੰਦਿਰ ਵੀ। ਇਹ ਸੱਤ ਚੋਟੀਆਂ Hemkund sahib ਤੇ।
ਸ਼ਲੋਕ ਮਹਲਾ ਦੂਜਾ। ਏਕ ਨੀਂਦ ਆਤਮਾ ਜੋ ਪਾਈਐ, ਨਾਨਕ ਮਾਤ ਸਾਹਿਬ ਕਿਸੈ ਜੋ ਮਿਲੈ ਮਹਲਾ ਦੂਜਾ। ਏਕ ਨੀਂਦ ਕਿਆ ਕਰਨੀ ਜਿਸ ਕੋ ਕੁਛ ਨਾ ਜਾਏ, ਨਾਨਕ ਸੇ ਖਾਲੀਐ।
ਤਾਂ ਹਾਂਜੀ, ਹੁਣ ਸੰਗਤ ਜੀ ਆਪਾਂ ਇਸ਼ਨਾਨ ਕਰਨ ਲੱਗੇ ਆ ਉਸ ਸਰੋਵਰ ਵਿੱਚ ਜਿਸ ਵਿੱਚ ਬਰਫ਼ ਜੰਮੀ ਹੋਈ ਆ। ਤੇ ਬਾਕੀ ਤੁਹਾਨੂੰ ਥੋੜ੍ਹੀ ਬਹੁਤੀ ਆਵਾਜ਼ ਮੇਰੀ ਘੱਟ ਆ ਸਕਦੀ ਹੈ ਕਿਉਂਕਿ ਇੱਥੇ ਥੋੜ੍ਹਾ ਜਿਹਾ ਆਵਾਜ਼ ਜ਼ਿਆਦਾ ਹੈ, ਸੰਗਤ ਬਹੁਤ ਜ਼ਿਆਦਾ ਇੱਥੇ ਇਸ ਟਾਈਮ। ਤਾਂ ਭਾਜੀ ਹੁਣੀ ਆਪਣੇ ਨਾਲ ਹੀ ਹੁਣ Hemkund sahib ਪਹੁੰਚੇ ਆ। ਭਾਜੀ ਇੱਕ ਜੈਕਾਰਾ ਲਾ ਦਿਓ ਜੀ। ਸੰਗਤੋਂ ਕਰੋ ਦਰਸ਼ਨ ਨਿਸ਼ਾਨ ਸਾਹਿਬ ਦੇ ਤੇ ਆ ਗੁਰਦੁਆਰਾ ਹੇਮਕੁੰਟ ਸਾਹਿਬ ਸਰੋਵਰ ਸਾਹਿਬ। ਤੇ ਇਸ ਟਾਈਮ ਬਰਫ਼ ਨਹੀਂ ਆ, ਪੂਰਾ ਸਰੋਵਰ ਐ ਵਧੀਆ ਵਾ, ਪਾਣੀ ਬਹੁਤ ਠੰਡਾ ਆਂਦੇ। ਤੇ ਬਾਕੀ ਆਪਾਂ ਇਸ਼ਨਾਨ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਕਿੰਨਾ ਕੁ ਠੰਡਾ ਪਾਣੀ। ਤੇ ਉਹ ਸਾਹਮਣੇ ਲਕਸ਼ਮਣ ਮੰਦਿਰ ਵੀ, ਤੇ ਇੱਧਰ ਗੁਰਦੁਆਰਾ Hemkund sahib ਤੇ ਗਲੇਸ਼ੀਅਰ ਵੈਰ ਕੀ ਪਿਘਲ ਚੁੱਕੀ ਆ। ਤਾਂ ਹਾਂਜੀ ਮਿੱਤਰੋ, ਆਪਾਂ ਗੁਰਦੁਆਰਾ Hemkund sahib ਸਰੋਵਰ ਵਿੱਚ ਇਸ਼ਨਾਨ ਕਰ ਲਿਆ ਵਾ। ਤੇ ਇਸ ਤੋਂ ਬਾਅਦ ਆਪਾਂ ਹੁਣ ਪੱਗ ਬੰਨ੍ਹ ਕੇ ਫਿਰ ਆਪਾਂ ਇੱਥੋਂ ਅਰਦਾਸ ਵਿੱਚ ਸ਼ਾਮਲ ਹੋ ਕੇ ਤੇ ਫਿਰ ਆਪਾਂ ਥੱਲੇ ਜਾਵਾਂਗੇ ਮੱਥਾ ਟੇਕ ਕੇ। ਤਾਂ ਵੀਰ ਹੁਣੀ ਸਾਰੇ ਇੱਧਰ ਇਸ਼ਨਾਨ ਕਰਨ ਲਈ ਖਲੋਤੇ ਹੋਏ ਹਨ। ਤੇ ਇੱਧਰ ਦਾ ਨਜ਼ਾਰਾ ਬਹੁਤ ਹੀ ਵਧੀਆ, ਕੁਦਰਤ ਦਾ ਨਜ਼ਾਰਾ, ਧੁੱਪ ਲੱਗੀ ਐ ਵਧੀਆ, ਸਾਰੇ ਜ਼ਰੂਰ ਆਓ। ਤਾਂ ਹਾਂਜੀ ਮਿੱਤਰੋ, ਆਪਾਂ ਇਸ਼ਨਾਨ ਵਗੈਰਾ ਕਰਕੇ ਪੱਗ ਵਗੈਰਾ ਬੰਨ੍ਹ ਕੇ ਹੁਣ ਆਪਾਂ ਅੰਦਰ ਗੁਰਦੁਆਰਾ ਸਾਹਿਬ ਅੰਦਰ Hemkund sahib ਅੰਦਰ ਦਰਬਾਰ ਸਾਹਿਬ ਮੱਥਾ ਟੇਕਣ ਲੱਗੇ ਆ। ਤੇ ਵੀਡੀਓ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੇ ਤੁਹਾਨੂੰ ਜਾਣਕਾਰੀ ਮਿਲੀ ਹੋਏ ਥੋੜ੍ਹੀ ਬਹੁਤੀ। ਤੇ ਬਾਕੀ ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ। ਤੇ ਸੰਗਤ ਬਹੁਤ ਹੀ ਜ਼ਿਆਦਾ ਵਾ। ਤੇ ਟਾਈਮ ਆਪਾਂ ਸਾਢੇ ਸਵਾ ਦਸ ਵਜੇ ਦਾ ਹੋਇਆ ਵਾ ਜੇ, ਤੇ ਆਪਾਂ ਪਹੁੰਚ ਚੁੱਕੇ ਹਾਂ।
ਤਿਤ ਤਿਤ ਲਗਨਾ ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜ ਰਸ ਭੋਗੀ, ਕਈ ਕੋਟ ਪੰਖੀ ਸਰਪੋ ਪਾਏ, ਕਈ ਕੋਟ।
ਬਾਤ ਕਿਮ ਜਾਏ। ਕਈ ਗੁਣ ਗੁਣ ਪੜੀ ਮੈਂ ਸਮੁੰਦਰ, ਕਈ ਗੁਣ ਜਿਤ ਮੰਡਲ, ਕਈ ਗੁਣ ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਰਸ ਹੋਏ। ਜੋਗ ਕੀ ਸਾਧਕ ਦੋਖੀ ਅਤਮੀ ਤੇ ਟੁੱਟੈ, ਸਾਧਕ ਦੋਖੀ ਕਰੈ ਕਾਜ ਨਾ ਪਹੁੰਚੈ।
ਤਾਂ ਹਾਂਜੀ ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਅੰਦਰ ਦਰਸ਼ਨ ਕਰਨ ਲਈ ਗਏ ਹੋਏ ਸੀ ਤੇ ਇੰਨੇ ਟਾਈਮ ਵਿੱਚ ਹੀ, ਪੰਜ ਸੱਤ ਮਿੰਟ ਦੇ ਵਿੱਚ ਹੀ ਮੌਸਮ ਖਰਾਬ ਹੋ ਚੁੱਕਾ ਵਾ।
ਸਾਧਕ ਦੋਖੀ ਕੋ ਜਨ ਪਰਮਾਈਐ, ਸਾਧਕ ਦੋਖੀ ਜਨ ਪਾਈਐ। ਸਾਧਕ ਦੋਖੀ ਅੰਤਰ ਤੇ ਤੋਤਾ, ਜੋ ਤਤ ਨਾ ਨਰਕ ਕੀ ਲੋਥਾ।
ਵੇਖੋ ਬੱਦਲ ਆ ਚੁੱਕੇ ਆ ਸਰੋਵਰ ਦੇ ਨਾਲ ਲੱਗੇ, ਸਾਰੇ ਬੰਨੇ ਬੱਦਲ ਆਈ ਜਾ ਰਹੇ ਆ ਨੀਚੇ ਤੋਂ।
ਸਾਧਕ ਦੋਖੀ ਕੀ ਜੜ ਕਿਛ ਨਾਹੀ, ਆਪਣ ਬੀਜ ਆਪੇ ਹੀ ਖਾਏ।
ਤੇ ਆਪਾਂ ਗੁਰਦੁਆਰਾ Hemkund sahib ਤੇ ਆ, ਇੱਥੋਂ ਆਪਾਂ ਫਿਰ ਖਿਚੜੀ ਤੇ ਚਾਹ ਛਕ ਕੇ ਤੇ ਫਿਰ ਆਪਾਂ ਜਾਵਾਂਗੇ।
ਸਾਧਕ ਦੋਖੀ ਕਉ ਨ ਰਖਤ ਹੈ, ਨਾਨਕ ਸੁਖ ਜਨ ਖਾਏ। ਸਾਧਕ ਦੋਖੀ ਕਿਉ ਮਿਲ ਲਾਈ, ਜੋ ਜਲ ਬਿਹੋਰ ਮਛਲੀ ਕੜਕੜਾਏ। ਸਾਧਕ ਦੋਖੀ ਭੁਖਾ
ਤਾਂ ਵੀਰ ਜੀ ਹੁਣੀ ਬਾਹਰ ਸਾਨੂੰ ਜਦੋਂ ਮਿਲੇ ਸੀ ਚੜਾਈ ਉੱਪਰ ਤੇ ਉਦੋਂ ਗੱਲ ਨਹੀਂ ਸੀ ਕੋਈ ਕਰ ਰਿਹਾ। ਭਾਜੀ ਆਪਣੇ ਬਾਰੇ ਕੋਈ ਦੱਸੋ ਵੀਰ ਹੁਣ।
ਜੋ ਅਪਵਾਨ ਤੇ ਹੈ ਦੁਹੇਲਾ।
ਬਸ ਵੀਰ ਜੀ, ਅਸੀਂ ਗੁਰਦਾਸਪੁਰੋਂ ਆਏ ਜੀ, ਗੁਰਦਾਸਪੁਰੋਂ।
ਸਾਧਕ ਦੋਖੀ ਧਰਮ ਤੇ ਰਹਿਤ, ਸਾਧਕ ਦੋਖੀ
ਠੀਕ ਆ ਭਾਜੀ। ਭਾਜੀ ਚੜਾਈ ਕਿੱਦਾਂ ਵਧੀਆ ਰਹੀ ਤੁਹਾਡੀ?
ਚੜ੍ਹਾਈ ਵਧੀਆ ਰਹੀ ਬਾਬੇ ਨਾਨਕ।
ਦਰਸ਼ਨ ਹੋ ਗਏ ਵਧੀਆ?
ਕਤਲ ਹੀ ਪਿਆ, ਨਾਨਕ ਜੋ ਸੁ ਪਾਵੈ ਸੋਈ
ਹਾਂਜੀ, ਬਹੁਤ ਵਧੀਆ ਭਾਜੀ।
ਠੀਕ ਆ ਜੀ।
ਥਿਆ।
ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੋਂ ਇੱਧਰ ਆਪਾਂ ਖਿਚੜੀ ਤੇ ਚਾਹ ਛਕਣ ਲੱਗੇ ਆ। ਤੇ ਇੱਥੇ ਬਰਫਾਂ ਵੈਸੇ ਹੈਗੀਆਂ ਵਾ, ਪਰ ਓਨੀ ਬਰਫ਼ ਨਹੀਂ ਜਿੰਨੀ ਪਹਿਲਾਂ ਹੁੰਦੀ ਸੀ। ਤੇ ਬਾਕੀ ਸਾਰੇ ਵੀਰ ਭਰਾ ਆਪਣੇ ਪਹੁੰਚੇ ਹੋਏ ਆ। ਬਹੁਤ ਹੀ ਵਧੀਆ ਆਨੰਦ ਆਇਆ ਕੁਦਰਤ ਦੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਆਓ। ਖਿਚੜੀ ਲੈ ਲਈ ਆ ਤੇ ਖਿਚੜੀ ਖਾ ਕੇ ਹੁਣ ਆਪਾਂ ਥੱਲੇ ਜਾਵਾਂਗੇ। ਇੱਧਰ ਮੌਸਮ ਖਰਾਬ ਹੋ ਰਿਹਾ, ਬਾਰਾਂ ਵਜੇ ਤੋਂ ਬਾਅਦ ਇੱਧਰ ਮੌਸਮ ਖਰਾਬ ਹੋ ਜਾਂਦਾ ਉੱਪਰ। ਤਾਂ ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕਰਕੇ ਵਾਪਸ ਆ ਚੁੱਕੇ ਆ ਤੇ ਮੌਸਮ ਬਹੁਤ ਹੀ ਖਰਾਬ ਹੋ ਚੁੱਕਾ ਵਾ, ਸਾਰੇ ਬੱਦਲ ਉੱਪਰ ਆ ਚੁੱਕੇ ਆ। ਸਾਹਮਣੇ ਤੁਸੀਂ ਚੈੱਕ ਕਰੋ, ਸਾਰੇ ਬੱਦਲ ਉੱਪਰ ਆ ਚੁੱਕੇ ਆ। ਤੇ ਹੁਣ ਇੱਥੇ ਬਾਰਿਸ਼ ਹੋਣ ਦਾ ਵੀ ਖਤਰਾ ਵਾ ਤੇ ਆਪਾਂ ਥੱਲੇ ਟਾਈਮ ਨਾਲ ਪਹੁੰਚ ਜਾਣਾ। ਅੱਜ ਗਿਆਰਾਂ ਵੱਜ ਚੁੱਕੇ ਆ ਤੇ ਆਪਾਂ ਟਾਈਮ ਨਾਲ ਹੀ ਦਰਸ਼ਨ ਕਰ ਲਏ ਆ। ਸਾਹਮਣੇ ਆ ਜਾ ਰਹੀ ਸੰਗਤ, ਅੱਗੇ ਪੂਰੀ ਕਲੀਅਰ ਵਿਜ਼ੀਬਿਲਟੀ ਸੀਗੀ ਤੇ ਹੁਣ ਕੁਝ ਵੀ ਲੱਭ ਨਹੀਂ ਰਿਹਾ। ਤੇ ਆਹ ਬੱਦਲ Govind dham ਤੋਂ Hemkund sahib ਵੱਲ ਜਾਂਦੇ, ਜਦੋਂ ਆਪਾਂ ਆਏ ਸੀ ਤਾਂ ਝਰਨੇ ਲਾਗੇ ਬਿਲਕੁਲ ਕਲੀਅਰ ਮੌਸਮ ਸੀ ਤੇ ਥੱਲੇ ਵੀ ਸਭ ਕੁਝ ਸਾਫ਼ ਲੱਭ ਰਿਹਾ ਸੀ। ਹੁਣ ਕੁਝ ਵੀ ਨਹੀਂ ਲੱਭ ਰਿਹਾ। ਮੌਸਮ ਚੈੱਕ ਕਰੋ ਤੁਸੀਂ, ਕੁਦਰਤ ਦੇ ਰੰਗ। ਜਦੋਂ ਆਏ ਸੀ ਆਪਾਂ ਘੰਟਾ ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ ਤੇ ਹੁਣ ਐਂ ਟਾਈਮ ਇੱਦਾਂ ਲੱਗ ਰਿਹਾ ਜਿਵੇਂ ਪਿੰਡਾਂ ਵਿੱਚ ਸਿਆਲਾਂ ਵਿੱਚ ਧੂੜ ਪੈਂਦੀ ਆ, ਉੱਦਾਂ ਕੋਰਾ ਹੀ ਕੋਰਾ ਹੋ ਚੁੱਕਾ ਸਾਹਮਣੇ। ਬਾਕੀ ਯਾਤਰਾ ਆਪਣੀ ਵਧੀਆ ਹੋ ਗਈ, ਦਰਸ਼ਨ ਵਧੀਆ ਹੋ ਗਏ ਆ। ਤੇ ਬਾਕੀ ਹੁਣ ਆਪਾਂ ਟਾਈਮ ਨਾਲ ਥੱਲੇ ਜਾ ਰਹੇ ਹਾਂ।
ਤੇ ਹਾਂਜੀ ਭਾਜੀ, ਆਪਾਂ ਹੁਣ ਆ ਗਲੇਸ਼ੀਅਰ ਕੋਲ ਆ ਚੁੱਕੇ ਆ ਤੇ ਮੌਸਮ ਇਦਾਂ ਲੱਗਣ ਡਿਆ ਜਿਵੇਂ ਸਿਆਲ ਵਿੱਚ ਦਸੰਬਰ ਵਿੱਚ ਧੁੰਦ ਪੈਂਦੀ ਹੈ ਨਾ, ਉਦਾਂ ਦਾ ਮੌਸਮ ਹੋਇਆ ਵਾ।
ਪੋਡਕਾਸਟ ਹੈ।
ਸਹੀ ਗੱਲ ਕਿ ਨਹੀਂ ਭਾਜੀ?
ਹਾਂਜੀ ਹਾਂਜੀ। YouTube पे YouTube channel है, क्या नाम है?
ਹਾਂਜੀ ਹਾਂਜੀ ਭਾਈ, Sajan gill Vlogs. ਭਾਜੀ, ਦਰਸ਼ਨ ਅੱਛੇ ਹੋ ਗਏ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਮਜ਼ਾ ਆਇਆ ਜੀ।
ਚਲੋ ਬੜੀਆ ਬਾਤ ਹੈ। ਤੇ ਆਹ ਬਰਫ਼ ਵਿੱਚੋਂ ਨਿਕਲ ਰਿਹਾ ਪਾਣੀ ਲੋਕਾਂ ਦੇ ਪੈਰ ਗਿੱਲੇ ਕਰਦਾ ਪਿਆ ਵਾ। ਤੇ ਇੱਥੋਂ ਥੋੜਾ ਧਿਆਨ ਨਾਲ ਲੰਘੋ
ਇੱਧਰ ਆ, ਫੋਟੋ ਫੇਰ ਹੀ ਆਊ। ਚੱਲ ਚੱਲ ਤੂੰ ਭਰਾ।
ਜੀ। ਮਿੱਤਰੋ, ਆਪਾਂ ਨੂੰ ਰਾਹ ਦੇ ਵਿੱਚ ਬਜ਼ੁਰਗ ਹੁਣੀ ਮਿਲੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ,
ਸਤਿ ਸ੍ਰੀ ਅਕਾਲ ਬੇਟੇ।
ਹੋਰ ਠੀਕ ਠਾਕ ਹੋ?
ਚੜ੍ਹਦੀ ਕਲਾ।
ਯਾਤਰਾ ਕਰ ਆਏ ਹੋ?
ਬਹੁਤ ਵਧੀਆ ਰਹੀ ਯਾਤਰਾ।
ਕਿੰਨੀ ਉਮਰ ਆਪਣੀ?
ਅਠਾਹਠ।
ਅਠਾਹਠ, ਅਠਾਹਠ ਸਾਲ। ਤੇ ਕਿੱਦਾਂ ਦਾ ਲੱਗ ਰਿਹਾ ਯਾਤਰਾ ਕਰਕੇ?
ਬਹੁਤ ਵਧੀਆ ਰਹੀ ਆਪਣੀ ਯਾਤਰਾ।
ਆਉਣਾ ਚਾਹੀਦਾ ਸਾਰਿਆਂ ਨੂੰ।
ਆਉਣਾ ਚਾਹੀਦਾ ਸਾਰਾ, ਆਉਣਾ ਚਾਹੀਦਾ, ਗੁਰੂ ਦਾ ਆਪਣਾ ਘਰ ਹੈ, ਫਿਰ ਵੀ ਇੱਥੇ ਆਓ, ਆਪਣੇ ਦਰਸ਼ਨ ਕਰੋ, ਆਨੰਦ ਹੁੰਦਾ।
ਠੀਕ ਆ। ਕਈ ਲੋਕ ਆਂਦੇ ਚੜ੍ਹਾਈ ਬੜੀ ਆ।
ਅਸੀਂ ਤਾਂ ਵੀ ਕੋਈ ਘੋੜੇ ਤੇ ਚੜ੍ਹੇ ਹਾਂ, ਪੈਦਲ ਕਰੀ ਚੜ੍ਹਾਈ, ਜਾਂਦੇ ਵੇ ਆਉਂਦੇ ਵੇ, ਕੋਈ ਆਪਣੇ ਪੈਰਾਂ ਹੱਥ ਰਾਏ ਆਪਣਾ।
ਠੀਕ ਆ ਬਾਬਾ ਜੀ। ਜੇ ਆਪਣਾ ਕਿਹੜੇ ਕਿਹੜੀ ਜਗ੍ਹਾ ਤੋਂ ਜੀ?
ਪਟਿਆਲਾ ਜ਼ਿਲ੍ਹਾ, ਖਾਨਪੁਰ ਬੜੀਆਂ।
ਠੀਕ ਆ ਬਾਬਾ ਜੀ, ਓਕੇ ਜੀ। ਤਾਂ ਹਾਂਜੀ ਮਿੱਤਰੋ, ਆਪਾਂ Govind ghat ਨੂੰ ਜਾ ਰਹੇ ਸੀ ਤੇ ਆਪਾਂ ਇੱਥੋਂ ਦੋ ਕਿਲੋਮੀਟਰ ਪਿੱਛੇ ਆ ਪੁਲਨਾ ਵਿਲੇਜ ਤੋਂ, ਜਿੱਥੋਂ ਸਾਨੂੰ ਟੈਕਸੀ ਮਿਲਦੀ ਆ। ਤੇ ਬਾਰਿਸ਼ ਵੀ ਲੱਗ ਚੁੱਕੀ ਆ ਤੇ ਆਪਾਂ ਬਰਸਾਤੀ ਪਾ ਲਈ ਆ। ਤੇ ਆਪਣੇ ਨਾਲ ਜਿਹੜਾ ਮਿੱਤਰ ਆ ਕੱਲ੍ਹ ਦਾ, ਤੇ ਉੱਧਰ ਉਹ ਵੀਰ ਨਵਾਂ ਭਰਾ, ਤੇ ਬਾਕੀ ਭਾਜੀ ਹੋਣੀ ਉਹ ਥੱਲੇ ਆ। ਤੇ ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਅਪਡੇਟ ਦਿੰਦੇ ਆ ਕਿੱਦਾਂ ਕਮਰਾ ਮਿਲਦਾ ਜਾਂ ਨਹੀਂ। ਸੰਗਤ ਸਾਰੀ ਨੇ ਬਰਸਾਤੀਆਂ ਪਾਈਆਂ ਹੋਈਆਂ ਆ ਤੇ ਉੱਤੋਂ Govind dham ਤੋਂ ਵਾਪਸ Govind ghat ਵੱਲ ਜਾ ਰਹੀ ਆ। ਤਾਂ ਹਾਂਜੀ ਮਿੱਤਰੋ, ਆਪਾਂ ਕਰ ਰਹੇ ਹਾਂ ਟਰੈਕ ਹੁਣ Govind dham ਤੋਂ ਘਾਟ ਵੱਲ, ਤੇ ਉੱਥੇ ਜਾ ਕੇ ਪੁਲਨਾ ਵੇਲੇ ਤੁਹਾਨੂੰ ਦੱਸਦੇ ਹਾਂ। ਤੇ ਆਪਣੇ ਨਾਲ ਵੀਰ ਲੁਧਿਆਣੇ ਵਾਲਾ।